ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਸਤਿ ਸ੍ਰੀ ਅਕਾਲ। ਜਿਹੜੇ ਆਪਣੇ ਪੂਰੇ ਇੰਡੀਆ ਨੇ ਜ਼ੋਰ ਲਾ ਰੱਖਿਆ ਹੈਗਾ ਕਿ ਵੀ ਈਵੀ ਗੱਡੀਆਂ ਲਿਆਓ, ਈਵੀ ਗੱਡੀਆਂ ਲਿਆਓ, ਪੈਟਰੋਲ ਮਹਿੰਗਾ ਹੋਈ ਜਾਂਦਾ, ਇਹ ਵੋ ਆ ਗਿਆ। ਇੱਕ ਪਾਸੇ ਤਾਂ ਤੁਸੀਂ ਪ੍ਰਦੂਸ਼ਣ ਨੂੰ ਰੋਕਣ ਵਾਸਤੇ ਈਵੀ ਗੱਡੀਆਂ ਲਿਆ ਰਹੇ ਨੇ, ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਕਿਸਾਨਾਂ ਨੂੰ ਕਿ ਤੁਸੀਂ ਪਾਣੀ ਖਰਾਬ ਜ਼ਿਆਦਾ ਕਰਦੇ ਹੋ, ਝੋਨਾ ਨਾ ਲਾਓ, ਜੇ ਨਾ ਕਰੋ, ਕਿ ਤੁਸੀਂ ਕਿਸਾਨੀ ਸਭ ਤੋਂ ਜ਼ਿਆਦਾ ਕਿਸਾਨ ਪਾਣੀ ਖਰਾਬ ਕਰਦਾ, ਜੇ ਵੋ ਹੈ। ਇਹ ਸਿਰਫ ਝੂਠ, ਸਾਰਾ ਝੂਠ ਹੈ, ਕੁਛ ਨਹੀਂ ਹੈਗਾ ਇਹ। ਸੋਲਾਂ ਹਜ਼ਾਰ ਪੰਜ ਸੌ ਲੀਟਰ ਲੱਗਦਾ ਇੱਕ ਲੀਥੀਅਮ ਬੈਟਰੀ ਬਣਾਉਣ ਵਾਸਤੇ, ਸਾਢੇ ਸੋਲਾਂ ਹਜ਼ਾਰ ਲੀਟਰ ਪਾਣੀ ਲੱਗਦਾ ਇੱਕ ਲੀਥੀਅਮ ਬੈਟਰੀ ਨੂੰ ਬਣਾਉਣ ਵਾਸਤੇ, ਸਾਢੇ ਸੋਲਾਂ ਹਜ਼ਾਰ ਲੀਟਰ। ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਇੱਕ ਦਿਨ 'ਚ ਕਿੰਨੀਆਂ ਬੈਟਰੀਆਂ ਬਣਦੀਆਂ ਹੋਣੀਆਂ, ਤੇ ਇੱਕ ਘੰਟੇ 'ਚ ਕਿੰਨੀਆਂ ਬਣਦੀਆਂ ਹੋਣੀਆਂ, ਇੱਕ ਸਾਲ 'ਚ ਕਿੰਨੀਆਂ ਬੈਟਰੀਆਂ ਬਣਦੀਆਂ ਹੋਣੀਆਂ। ਲੀਥੀਅਮ ਬੈਟਰੀ ਨੂੰ ਬਣਾਉਣ ਵਾਸਤੇ ਸਾਢੇ ਸੋਲਾਂ ਹਜ਼ਾਰ ਲੀਟਰ ਪਾਣੀ ਲੱਗਦਾ ਇੱਕ ਬੈਟਰੀ ਨੂੰ। ਦੱਸੋ ਹੁਣ ਤੁਸੀਂ, ਪਾਣੀ ਕਿਸਾਨ ਜ਼ਿਆਦਾ ਖਰਾਬ ਕਰ ਰਿਹਾ ਕਿ ਬੈਟਰੀਆਂ ਵਾਲੇ ਕਿ ਗੱਡੀਆਂ ਵਾਲੇ? ਇਹ ਸਿਰਫ ਆਪਾਂ ਨੂੰ ਬਾਹਰਲੇ ਅਮਰੀਕਾ, ਕੈਨੇਡਾ ਵਰਗੇ ਦੇਸ਼ਾਂ 'ਚ ਈਵੀ ਗੱਡੀਆਂ ਕਿਉਂ ਨਹੀਂ ਚੱਲ ਰਹੀਆਂ? ਕਿਉਂਕਿ ਉੱਥੇ ਪ੍ਰਦੂਸ਼ਣ ਜ਼ਿਆਦਾ ਹੁੰਦਾ ਹੈਗਾ ਇਹ ਬੈਟਰੀ ਨੂੰ ਬਣਾਉਣ ਵਾਸਤੇ, ਤਾਂ ਕਰਕੇ ਉੱਥੇ ਮਨਜ਼ੂਰੀ ਨਹੀਂ ਮਿਲਦੀ। ਠੀਕ ਹੈ ਜੀ। ਇਹ ਆਪਣੇ ਇੰਡੀਆ 'ਚ ਕਿਉਂ ਮਿਲਦੀ ਹੈ? ਕਿਉਂਕਿ ਇੰਡੀਆ 'ਚ ਕੋਈ ਚੱਕਰ ਨਹੀਂ ਹੈ, ਜਿਹੜਾ ਮਰਜ਼ੀ ਚਲਾਈ ਚੱਲੇ, ਕੋਈ ਚੱਕਰ ਨਹੀਂ ਹੈਗਾ ਇਹਦਾ, ਬਸ ਆਪਣੇ ਪੈਸੇ ਦਿਓ ਤੇ ਕੰਮ ਚਲਾਓ। ਠੀਕ ਹੈ ਜੀ। ਆਪ ਨੂੰ ਬੇਵਕੂਫ ਬਣਾ ਰਹੇ ਨੇ, ਐਸਾ ਕੁਝ ਨਹੀਂ ਹੈ, ਕਿਸਾਨ ਦੀ ਹੈਲਪ ਕਰਿਆ ਕਰੋ। ਧੰਨਵਾਦ।